ਫਗਵਾੜਾ ਗੰਨਾ ਮਿੱਲ ਸਤਾਈ ਤਰੀਕ ਨੂੰ ਲੱਗੇਗਾ ਗੇਟਾਂ ਨੂੰ ਪੱਕਾ ਜਿੰਦਾ, ਵਜ੍ਹਾ ਜਾਣ ਕੇ ਰਹਿ ਜਾਓਗੇ ਦੰਗ। ਬੁਲਾਰੇ ਨੇ ਦੱਸਿਆ ਕਿ ਪਿਛਲੇ ਪੰਜ ਸਾਲ ਤੋਂ ਤਰਤਾਲੀ ਕਰੋੜ ਰੁਪਈਆ ਦੱਬੀ ਬੈਠਾ ਇਸ ਮਿੱਲ ਦਾ ਮਾਲਕ। ਬੁਲਾਰੇ ਨੇ ਦੱਸਿਆ ਕਿ ਬਾਰ-ਬਾਰ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਪੈਸਾ ਵਾਪਸ ਨਹੀਂ ਕਰ ਰਿਹਾ। ਸੋ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਫੈਸਲਾ ਕੀਤਾ ਕਿ ਸਤਾਈ ਤਰੀਕ ਨੂੰ ਫਗਵਾੜਾ ਗੰਨਾ ਮਿੱਲ ਨੂੰ ਫਗਵਾੜਾ ਦੇ ਗੰਨਾ ਮਿੱਲ ਦੇ ਗੇਟਾਂ ਨੂੰ ਲਾਤਾ ਜਾਊਗਾ ਪੱਕਾ ਤਾਲਾ, ਕਰ ਦਿੱਤੀ ਜਾਊਗੀ ਬੰਦ, ਵੱਡਾ ਕਰਾਂਗੇ ਪ੍ਰਦਰਸ਼ਨ। ਉਹਨਾਂ ਦੱਸਿਆ ਕਿ ਪ੍ਰਸ਼ਾਸਨ ਨੂੰ ਕਈ ਵਾਰ ਬੇਨਤੀ ਕਰਨ ਦੇ ਬਾਵਜੂਦ ਵੀ ਸਾਨੂੰ ਨਹੀਂ ਦਿੱਤਾ ਜਾ ਰਿਹਾ ਸਾਡਾ ਪੈਸਾ। ਕਿਸਾਨ ਕਰੇ ਤਾਂ ਕੀ ਕਰੇ? ਉਹਨਾਂ ਪੈਸਿਆਂ ਨਾਲ ਹੀ ਕਿਸਾਨ ਦੇ ਕਿਸਾਨ ਨੇ ਘਰ ਚਲਾਉਣੇ, ਅਗਲੀ ਫਸਲ ਵੀ ਬੀਜਣੀ। ਮਿੱਲ ਦਾ ਮਾਲਕ ਤਰਤਾਲੀ ਕਰੋੜ ਰੁਪਈਆ ਪੰਜ ਸਾਲ ਤੋਂ ਦੱਬ ਕੇ ਬੈਠਾ। ਦੱਸਿਆ ਕਿ ਕਿਸਾਨ ਅੰਦੋਲਨ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਹੀ ਨਹੀਂ, ਪੰਜਾਬ ਦੀਆਂ ਸਾਰੀਆਂ ਕਿਸਾਨ ਯੂਨੀਅਨ ਭਾਗ ਲੈਣਗੀਆਂ। ਜਦ ਤੱਕ ਪੈਸਾ ਵਾਪਸ ਨਹੀਂ ਕੀਤਾ ਜਾਂਦਾ, ਪ੍ਰਦਰਸ਼ਨ ਲਗਾਤਾਰ ਜਾਰੀ ਰਹੂਗਾ। ਉਹਨਾਂ ਕਿਹਾ ਕਿ ਪਬਲਿਕ ਨੂੰ ਤਕਲੀਫ ਜ਼ਰੂਰ ਹੋਵੇਗੀ, ਲੇਕਿਨ ਸਾਡੇ ਕੋਲ ਇਸ ਤੋਂ ਸਿਵਾਏ ਕੋਈ ਚਾਰਾ ਨਹੀਂ। ਕਿਸਾਨਾਂ ਨੇ ਅੱਗੇ ਕੀ ਆਖਿਆ, ਇਸ ਤੋਂ ਪਹਿਲਾਂ ਜੇ ਤੁਸੀਂ ਸਾਡਾ YouTube ਜਾਂ Facebook page follow ਜਾਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ। ਸਰਕਾਰ ਨੂੰ ਕੀਤੀ ਅਪੀਲ ਕਿ ਸਾਡਾ ਬਕਾਇਆ ਪੈਸਾ ਤਰਤਾਲੀ ਕਰੋੜ ਰੁਪਈਆ ਦਵਾਇਆ ਜਾਵੇ। ਕੈਨੇਡਾ ਬੰਦ ਵੀਜ਼ਿਆਂ ਬਾਰੇ ਵੀ ਸਰਕਾਰ ਨੂੰ ਆਖੀ ਵੱਡੀ ਗੱਲ। ਆਓ ਸੁਣਦੇ ਆ ਕਿਸਾਨ ਆਗੂਆਂ ਦਾ ਪੂਰਾ ਬਿਆਨ।
ਤੇ ਤਿਆਰੀ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੰਡ ਮਿੱਲ ਫਗਵਾੜੇ ਦਾ ਜਿਹੜਾ ਲੰਮੇ ਟਾਈਮ ਤੋਂ ਮੈਟਰ ਚੱਲਦਾ ਆਉਂਦਾ, ਉਸ ਮੈਟਰ ਨੂੰ ਲੈ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਫਾਈਨਲ ਡਿਸੀਜਨ ਲਿਆ ਕਿ ਮਿੱਲ ਦੇ ਦੋਨਾਂ ਗੇਟਾਂ ਨੂੰ ਜਿੰਦਾ, ਸਤਾਈ ਤਰੀਕ ਨੂੰ ਜਿਹੜਾ ਧਰਨਾ ਲੀਕ ਦਿੱਤਾ ਗਿਆ। ਦੇਖੋ, ਧਰਨੇ ਤੋਂ ਆਮ ਲੋਕ ਬੇਸ਼ੱਕ ਪਰੇਸ਼ਾਨ ਹੁੰਦੇ ਆ, ਪਰ ਵੱਡੀ ਜਿਹੜੀ ਪਰੇਸ਼ਾਨੀ ਹੈ ਉਹ ਕਿਸਾਨਾਂ ਦੀ ਆ। ਪਿਛਲੇ ਪੰਜਾਂ ਸਾਲਾਂ ਤੋਂ ਇਸ ਖੰਡ ਮਿੱਲ ਨੇ ਤਰਤਾਲੀ ਕਰੋੜ ਰੁਪਈਆ ਕਿਸਾਨਾਂ ਦਾ ਉਹਨਾਂ ਦਾ ਦੱਬਿਆ, ਜਿਨ੍ਹਾਂ ਦੇ ਘਰ ਸਮਾਗਮ ਵੀ ਹੁੰਦੇ ਆ, ਪ੍ਰੋਗਰਾਮ ਵੀ ਹੁੰਦੇ ਆ, ਇੱਕ ਇੱਕ ਰੁਪਈਏ ਦੀ ਲੋੜ ਆ, ਅਗਲੀ ਫਸਲ ਵੀ ਬੀਜਣੀ ਆ। ਭਾਵ ਕਹਿਣ ਦਾ ਸਾਰੇ ਕਾਰਜ ਇਸ ਪੈਸੇ ਤੋਂ ਕਿਸਾਨ ਨੇ ਕਰਨੇ ਆ, ਜਿਹੜਾ ਉਹਦਾ ਯੂਟੀਲਾਈਟ ਹੁੰਦਾ, ਭਾਵੇਂ ਉਹ ਮਿੱਲ ਚ ਆਉਂਦਾ, ਮੰਡੀ ਚ ਆਉਂਦਾ। ਤੇ ਉਹ ਸੰਦਰਭ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਇਕੱਠੀ ਹੋਈ ਆ ਔਰ ਇਕੱਠੇ ਹੋ ਕੇ ਜਿਹੜਾ ਡਿਸੀਜਨ ਪ੍ਰਧਾਨ ਸਾਹਿਬ ਔਰ ਸਕੱਤਰ ਸਾਹਿਬ ਨੇ ਲਿਆ ਕਿ ਸਤਾਈ ਤਰੀਕ ਨੂੰ ਵੱਡਾ ਧਰਨਾ ਤੇ ਉਸ ਧਰਨੇ ਦੇ ਰੂਪ ਦੇ ਵਿੱਚ ਇਸ ਮਿੱਲ ਦੇ ਦੋਨਾਂ ਗੇਟਾਂ ਨੂੰ ਜਿੰਦਾ, ਜਿੰਨਾ ਚਿਰ ਸਾਡੀ ਜਿਹੜੀ ਇਹ ਬਕਾਇਆ ਰਾਸ਼ੀ ਉਹ ਆ ਨਹੀਂ ਜਾਂਦੀ, ਤੇ ਇਹ ਜਿਹੜਾ ਧਰਨਾ ਜਿਹੜਾ ਇੱਥੇ ਮੌਜੂਦ ਰਹੂਗਾ ਔਰ ਮਿੱਲ ਨੂੰ ਜਿੰਦੇ ਜਿਹੜੇ ਲੱਗ ਜਾਣੇ ਆ। ਸਾਰੀ ਸੀਨੀਅਰ ਹਾਈ ਕਮਾਂਡ ਸਾਡੀ ਪਹੁੰਚ ਗਈ ਆ। ਇਹ ਦਰਪੇਸ਼ ਆ ਰਹੀਆਂ ਜਿਹੜੀਆਂ ਤੰਗੀਆਂ ਤੇ ਇਸ ਮੁਲਕ ਦੀ ਬਦਕਿਸਮਤੀ ਹੈ। ਦੇਖੋ, ਇੱਕ ਫਸਲ ਆਪਾਂ ਵੱਢ ਕੇ ਮੰਡੀ 'ਚ ਜਾਂ ਮਿੱਲ ਦੇ ਵਿੱਚ ਲਿਆਉਨੇ ਆ ਔਰ ਮਿੱਲ ਵਾਲਾ ਵੀ ਉਹ ਤੋਂ ਕਮਾਈ ਕਰਦਾ। ਕਮਾਈ ਕਰਨ ਦੇ ਬਾਵਜੂਦ ਕਿਸਾਨਾਂ ਦੀ ਅਦਾਇਗੀ ਨਾ ਹੋਣੀ, ਇਹ ਬੜਾ ਵੱਡਾ ਸਵਾਲ ਹੈ ਵੀ ਪੈਸੇ ਆਖਰ ਜਾਂਦੇ ਤੇ ਜਾਂਦੇ ਕਿੱਥੇ ਹੈ? ਜਾਂ ਤੇ ਇਹ ਘਾਟਾ ਸ਼ੋਅ ਕਰਨ ਕਿ ਸਾਨੂੰ ਬਚਦਾ ਨਹੀਂ, ਫਿਰ ਫੈਕਟਰੀਆਂ ਨੂੰ ਜਿੰਦਾ ਵੀ ਕੋਈ ਨਹੀਂ ਲੱਗਦਾ, ਪੜਾਈ ਵੀ ਹਰ ਸਾਲ ਕਰਨੀ ਹੈ, ਪੈਸਾ ਜਾਂਦਾ ਤੇ ਜਾਂਦਾ ਕਿੱਥੇ, ਵੱਡਾ ਸਵਾਲ ਹੈ। ਅਖੀਰ ਜਿਹੜਾ ਖੂਨ ਨਿਚੜਦਾ ਉਹ ਕਿਸਾਨ ਦਾ ਹੀ ਨਿਚੜਦਾ ਹਰ ਪਾਸੇ। ਪਹਿਲੀ ਗੱਲ, ਸਵਾਮੀਨਾਥਨ ਰਿਪੋਰਟ ਦੇ ਹਿਸਾਬ ਦੇ ਨਾਲ ਜਿਹੜੀ ਫਸਲ ਦੀ ਲਾਗਤ ਆ ਉਹੀ ਮੁੱਲ ਨਹੀਂ ਮਿਲਦਾ। ਚਲੋ ਫਿਰ ਵੀ ਕਿਸਾਨ ਆਪਣੀ ਮਿਹਨਤ ਨਹੀਂ ਵਿੱਚ ਜੋੜਦਾ ਕਿਉਂਕਿ ਹੋਰ ਕੋਈ ਕਿੱਤਾ ਹੈ ਨਹੀਂ। ਉਸ ਤੋਂ ਬਾਅਦ ਮਿੱਲ ਦੇ ਵਿੱਚ ਆਏ ਹੋਏ ਗੰਨੇ ਦੀ ਅਦਾਇਗੀ ਨਾ ਹੋਣੀ ਬੜੀ ਵੱਡੀ ਸ਼ਰਮ ਦੀ ਗੱਲ ਆ। ਔਰ ਸਤਾਈ ਤਰੀਕ ਨੂੰ ਇਹਨਾਂ ਗੇਟਾਂ ਨੂੰ ਜਿੰਦਾ ਲਾ ਕੇ ਵੱਡਾ ਪ੍ਰੋਟੈਸਟ ਜਿਹੜਾ ਸਰਕਾਰ ਦੇ ਖਿਲਾਫ, ਕਿਉਂਕਿ ਸਰਕਾਰ ਦੀ ਮਸ਼ੀਨਰੀ ਨੇ ਵਾਰ-ਵਾਰ ਵਾਅਦਾ ਕਰਕੇ ਕਿ ਅਸੀਂ ਪੈਸੇ ਦਵਾਵਾਂਗੇ ਤੇ ਉਹ ਵਾਅਦਾ ਖਿਲਾਫੀ ਕੀਤੀ ਹੈ। ਤੇ ਇਹ ਜਿਹੜਾ ਧਰਨਾ ਸਤਾਈ ਨੂੰ ਲੱਗ ਰਿਹਾ, ਸਾਰੇ ਹੁਮ ਹੁਮਾ ਕੇ ਪਹੁੰਚੋ ਮੇਰੇ ਵੀਰ, ਭਾਵੇਂ ਕੋਈ ਗੰਨਾ ਬੀਜਦਾ ਨਹੀਂ ਬੀਜਦਾ, ਭਾਵੇਂ ਕਿਸੇ ਕੋਲ ਜ਼ਮੀਨ ਹੈ ਜਾਂ ਨਹੀਂ ਹੈ, ਪਰ ਪੰਜਾਬੀਆਂ ਦਾ ਇਹ ਸਦਾ ਹੀ ਸੁਭਾਅ ਰਿਹਾ, ਆਪਾਂ ਲੋੜਵੰਦ ਬੰਦੇ ਦੇ ਹੱਕ ਦੇ ਵਿੱਚ ਖੜਦੇ ਰਹੇ ਹਾਂ ਤੇ ਜੁਰਮਾਨੇ ਤੇ ਧਾੜਵੀ ਦੇ ਉਲਟ ਅਸੀਂ ਪਹਿਰਾ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਭਾਵੇਂ ਪੰਜਾਬ ਦਾ ਪੁਰਾਤਨ ਇਤਿਹਾਸ ਵੀ ਹੋਵੇ, ਉਸ ਇਤਿਹਾਸ ਨੂੰ ਦੁਹਰਾਉਣ ਵਾਸਤੇ ਆਓ ਸਾਰੇ ਰਲ ਮਿਲ ਕੇ ਇਸ ਅੰਦੋਲਨ ਦਾ ਹਿੱਸਾ ਬਣੀਏ ਜੀ।
ਕਿਸਾਨ ਵੀਰੋ, ਗੰਨਾ ਕਿਸਾਨਾਂ ਦੀ ਬਕਾਇਆ ਰਾਸ਼ੀ ਲੈਣ ਲਈ ਸਤਾਈ ਸਤੰਬਰ ਤੋਂ ਜਿਹੜਾ ਫਗਵਾੜਾ ਵਿਖੇ ਵੱਡਾ ਕਿਸਾਨ ਅੰਦੋਲਨ ਆਰੰਭ ਹੋ ਰਿਹਾ, ਉਹਦੀਆਂ ਸਾਰੀਆਂ ਤਿਆਰੀਆਂ ਲਈ, ਸਾਰੇ ਪ੍ਰਬੰਧਾਂ ਲਈ ਔਰ ਹੋਰ ਜਾਣਕਾਰੀਆਂ ਲਈ ਜਿਹੜੀ ਅੱਜ ਦੀ ਜ਼ਰੂਰੀ ਮੀਟਿੰਗ ਸੀ, ਉਹ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਸਾਰੇ ਜ਼ਿਲ੍ਹਿਆਂ ਦੀ, ਸਾਰੇ ਬਲਾਕਾਂ ਦੀ, ਸਾਰੇ ਸਰਕਲਾਂ ਦੀ ਬੁਲਾਈ ਗਈ ਸੀ।
ਤੁਹਾਡੀ ਉਡੀਕ ਦੇ ਵਿੱਚ ਸਾਰੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਹਾਜ਼ਰ ਰਹੇਗੀ ਜੀ। ਸਤਾਈ ਤਰੀਕ ਨੂੰ ਸਵੇਰੇ ਦਸ ਵਜੇ ਠੀਕ ਮਿੱਲ ਦੇ ਉਲਟ ਇੱਥੇ ਜਿਹੜਾ ਧਰਨਾ ਲੱਗਣਾ, ਸਾਰੇ ਪਹੁੰਚਣ ਦੀ ਕਿਰਪਾਲਤਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ 'ਚ ਇਹ ਫੈਸਲਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਗੰਨਾ ਕਿਸਾਨਾਂ ਦੀ ਬਕਾਇਆ ਰਾਸ਼ੀ ਲੈਣ ਲਈ ਸਤਾਈ ਸਤੰਬਰ ਤੋਂ ਜਿਹੜਾ ਫਗਵਾੜਾ ਵਿਖੇ ਵੱਡਾ ਕਿਸਾਨ ਅੰਦੋਲਨ ਆਰੰਭ ਹੋ ਰਿਹਾ, ਉਹਦੀਆਂ ਸਾਰੀਆਂ ਤਿਆਰੀਆਂ ਲਈ, ਸਾਰੇ ਪ੍ਰਬੰਧਾਂ ਲਈ ਔਰ ਹੋਰ ਜਾਣਕਾਰੀਆਂ ਲਈ ਜਿਹੜੀ ਅੱਜ ਦੀ ਜ਼ਰੂਰੀ ਮੀਟਿੰਗ ਸੀ, ਉਹ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਸਾਰੇ ਜ਼ਿਲ੍ਹਿਆਂ ਦੀ, ਸਾਰੇ ਬਲਾਕਾਂ ਦੀ, ਸਾਰੇ ਸਰਕਲਾਂ ਦੀ ਬੁਲਾਈ ਗਈ ਸੀ। ਉਹਦੇ 'ਚ ਇਹ ਫੈਸਲਾ ਹੋਇਆ ਕਿ ਸਤਾਈ ਤਰੀਕ ਨੂੰ ਜਿਹੜਾ ਅੰਦੋਲਨ ਆਰੰਭ ਹੋਣਾ, ਉਹਦੇ 'ਚ ਇਕੱਲੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਨਹੀਂ, ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀਆਂ ਸਮੁੱਚੀਆਂ ਜਥੇਬੰਦੀਆਂ ਸ਼ਮੂਲੀਅਤ ਕਰਨਗੀਆਂ। ਇਸ ਕਰਕੇ ਸਾਨੂੰ ਵੱਡੇ ਪ੍ਰਬੰਧ ਕਰਨੇ ਪੈਣੇ ਆ। ਉਹਨਾਂ ਪ੍ਰਬੰਧਾਂ ਦੀ ਡਿਊਟੀ, ਟੈਂਟ ਦਾ, ਲੰਗਰਾਂ ਦਾ ਪ੍ਰਬੰਧ, ਚਾਹ ਪਾਣੀ ਦਾ ਪ੍ਰਬੰਧ, ਹੋਰ ਜਿਹੜੇ ਟ੍ਰੈਫਿਕ ਦੇ ਪ੍ਰਬੰਧ ਨੇ, ਪਾਰਕਿੰਗ ਦੇ ਪ੍ਰਬੰਧ ਹੈ, ਉਹਦੇ ਲਈ ਅਸੀਂ ਵਲੰਟੀਅਰਾਂ ਦੀ ਚੋਣ ਕਰ ਲਈ ਹੈ। ਅੱਜ ਦੀ ਮੀਟਿੰਗ ਦੇ ਵਿੱਚ ਇੱਕ ਤਾਂ ਇਹ ਸਭ ਤੋਂ ਵੱਡਾ ਫੈਸਲਾ ਹੋਇਆ ਜਿਹੜਾ ਅੰਦੋਲਨ ਦੀ ਤਿਆਰੀ ਕਰਨੀ ਹੈ। ਇਹ ਅਣਮਿੱਥੇ ਸਮੇਂ ਦਾ ਅੰਦੋਲਨ ਹੋਣਾ, ਜਿੰਨਾ ਚਿਰ ਸਰਕਾਰ ਇਹ ਮਸਲੇ ਦਾ ਮੁਕੰਮਲ ਹੱਲ ਨਹੀਂ ਕਰਦੀ, ਇਹ ਅੰਦੋਲਨ ਚੱਲੇਗਾ। ਇਹ ਕਰਕੇ ਸਰਕਾਰ ਨੂੰ ਸਾਡੀ ਬੇਨਤੀ ਆ, ਸਰਕਾਰ ਇਮੀਡੀਏਟਲੀ ਇਹ ਤੇ ਐਕਸ਼ਨ ਲਵੇ ਕਿ ਜਿੰਨਾ ਚਿਰ ਕਿਸਾਨਾਂ ਦੀ ਪੇਮੈਂਟ ਨਹੀਂ ਹੁੰਦੀ, ਉਨਾ ਚਿਰ ਅੰਦੋਲਨ ਚੱਲੇਗਾ। ਇਸ ਤੋਂ ਬਿਨਾਂ ਕੈਨੇਡਾ ਦੇ ਵਿੱਚ ਜਿਹੜੇ ਸਾਡੇ ਵਿਦਿਆਰਥੀਆਂ ਦੇ, ਆਮ ਨਾਗਰਿਕਾਂ ਦੇ ਵੀਜ਼ੇ ਬੰਦ ਹੋਏ ਆ, ਉਹਦੇ ਲਈ ਭਾਰਤੀ ਕਿਸਾਨ ਯੂਨੀਅਨ ਦੁਆਬਾ, ਕਿਉਂਕਿ ਦੁਆਬੇ ਦਾ ਜਿਹੜਾ ਇਲਾਕਾ ਇਹ ਬਹੁਤ ਵੱਡੀ ਗਿਣਤੀ 'ਚ ਵਿਦੇਸ਼ਾਂ 'ਚ ਰਹਿੰਦਾ, ਭਾਰਤ ਸਰਕਾਰ ਨੂੰ ਅਸੀਂ ਅਪੀਲ ਕੀਤੀ ਆ ਕਿ ਜਿਹੜੇ ਵਿਦੇਸ਼ਾਂ 'ਚ ਵਸਦਾ ਸਾਡਾ ਭਾਈਚਾਰਾ, ਉਹਦੇ ਵੀਜ਼ਿਆਂ ਦੇ ਉੱਤੇ ਕੋਈ ਰੋਕ ਲਾ ਕੇ ਉਹਨਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਨਾ ਵਿਦਿਆਰਥੀਆਂ ਨੂੰ ਤੰਗ ਕੀਤਾ ਜਾਵੇ। ਤੀਜੀ ਜਿਹੜੀ ਗੱਲ ਹੋਈ ਹੈ ਮਾਈਨਿੰਗ ਦੀ, ਬਹੁਤ ਇਲਾਕਿਆਂ ਦੇ ਵਿੱਚ ਮਾਈਨਿੰਗ ਦੇ ਉੱਤੇ ਸਰਕਾਰ ਰੋਕ ਲਾ ਕੇ ਜਿਹੜੇ ਕਿਸਾਨ ਧਰਤੀ ਆਪਣੀ ਪੱਧਰੀ ਕਰਦੀ ਹੜ੍ਹਾਂ ਦੀ ਮਾਰੀ, ਉਹਨਾਂ ਨੂੰ ਕੋਈ ਤੰਗ ਨਾ ਕਰੇ, ਉਹਦਾ ਮਤਾ ਪਾਇਆ। ਇੱਕ ਬਾਸਮਤੀ ਦੇ ਉੱਤੇ ਜਿਹੜੀ ਐਕਸਪੋਰਟ ਆ, ਉਹਦੇ ਤੇ ਸਰਕਾਰ ਨੇ ਟੈਕਸ ਲਾਇਆ, ਉਹ ਵੀ ਅਸੀਂ ਬੰਦ ਕਰਨ ਦੀ ਬੇਨਤੀ ਕੀਤੀ ਆ। ਇਸ ਤੋਂ ਬਿਨਾਂ ਫੁੱਟਕਲ ਕੋਈ ਹੋਰ ਫੈਸਲੇ ਜਿਹੜੇ ਕੀਤੇ ਆ ਇਲਾਕੇ ਦੇ ਕਿਸਾਨਾਂ ਦੇ, ਸਾਰਿਆਂ ਨੂੰ ਨੇਪਰੇ ਚੜ੍ਹਨ ਲਈ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਿਨ ਰਾਤ ਕੰਮ ਕਰੇਗੀ ਔਰ ਬਾਕੀ ਜਥੇਬੰਦੀਆਂ ਦੇ ਸਹਿਯੋਗ ਨਾਲ ਇਹਨੂੰ ਨੇਪਰੇ ਚਾੜ੍ਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।